ਦੁਖਬੀਰ ਬਾਦਲ, ਦੁੱਖਾਂ ਦਾ ਭੰਡਾਰ। ਮੈਂ ਹੁਣੇ-ਹੁਣੇ ਇੱਕ ਇੰਸਟਾਗ੍ਰਾਮ ਤੇ ਵੀਡੀਓ ਸੁਣੀ ਜਿੱਥੇ ਦੁਖਬੀਰ ਬਾਦਲ ਸਪੀਚ ਕਰ ਰਿਹਾ ਔਰ ਉਹਦੀ ਜਿਹੜੀ ਵਹੁਟੀ ਹੈ ਐਦਾਂ ਐਦਾਂ ਫੁੱਲੀਆਂ ਨਾਸਾਂ ਵਾਲੀ, ਉਹ ਮੂਹਰੇ ਬਹਿ ਕੇ ਆਪਣੇ ਹਸਬੈਂਡ ਦੀ ਸਪੀਚ ਸੁਣ ਕੇ ਐਦਾਂ ਤਾੜੀਆਂ ਮਾਰ ਰਹੀ ਹੈ। ਯਾਰ, ਇਹ ਉਹ ਲੱਡੂ ਨੇ, ਇਹ ਉਹ ਲੱਡੂ ਹੈ ਮੀਆਂ ਬੀਬੀ ਵੀ ਜਿਹੜੇ ਕਹਿੰਦੇ ਵੀ ਸਾਡੇ ਹੀ ਥਾਲ 'ਚ ਪਾਏ ਲੱਡੂ ਸਵਾਦ ਹੈ, ਬਾਕੀ ਤਾਂ ਸਾਰੇ ਬੇਸਵਾਦੇ ਨੇ। ਇਹ ਆਪ ਹੀ ਭਾਸ਼ਣ ਦਿੰਦੇ ਆ, ਇਹਨਾਂ ਦੇ ਆਪ ਦੇ ਪਰਿਵਾਰ ਵਾਲੇ ਤਾੜੀਆਂ ਮਾਰ ਮਾਰ ਕੇ ਹੱਸਦੇ। ਸਵਾਦ ਤਾਂ ਤਾਂ ਆਉਂਦਾ ਜਦੋਂ ਤਾੜੀਆਂ ਜਨਤਾ ਮਾਰੇ, ਸੰਗਤ ਮਾਰੇ, ਆਪਣੇ ਤਾਂ ਫਿਰ ਆਪਣੇ ਨੂੰ ਤਾੜੀਆਂ ਮਾਰਨਗੇ। ਹੁਣ ਦੁਖਬੀਰ ਬਾਦਲ ਕਹਿੰਦਾ ਕਿ ਝਾੜੂ ਵਾਲਿਆਂ ਨੇ ਬੇੜਾ ਗਰਕ ਕਰਤਾ, ਕਹਿੰਦਾ ਪੰਜਾਬ ਦਾ। ਤੁਸੀਂ ਘਰਾਂ 'ਚ ਝਾੜੂ ਵਾੜੇ ਸੀ, ਹੁਣ ਇਹ ਵੋਟ ਲੈਣ ਆਉਣਗੇ, ਉਸੇ ਝਾੜੂ ਨਾਲ ਇਹਨਾਂ ਨੂੰ ਭਜਾਇਓ। ਦੁਖਬੀਰ ਬਾਦਲ, ਤੂੰ ਸੱਚੀ ਹਿੱਲ ਗਿਆ, ਤੈਨੂੰ ਭਗਵੰਤ ਮਾਨ ਨੇ ਸੱਚੀ ਹਿਲਾ ਸੁੱਟਿਆ, ਕਿਉਂਕਿ ਤੇਰੇ ਮੂੰਹ ਚੋਂ ਸ਼ਬਦਾਂ ਦੀ ਉਹ ਸ਼ਬਦਾਂ ਦੇ ਭਾਸ਼ਾ ਨਿਕਲ ਰਹੀ, ਉਹ ਸ਼ਬਦ ਨਿਕਲ ਰਿਹਾ, ਤੈਨੂੰ ਖੁਦ ਨੂੰ ਪਤਾ ਨਹੀਂ ਲੱਗ ਰਿਹਾ ਤੇ ਉਹ ਕੰਟਰੋਲ ਤੋਂ ਬਾਹਰ ਹੋ ਗਿਆ ਦੁਖਬੀਰ ਬਾਦਲ। ਝਾੜੂ, ਚਾਹੇ ਅਮੀਰ ਬੰਦਾ ਦੁਨੀਆ ਦਾ, ਚਾਹੇ ਕੋਈ ਗਰੀਬ ਬੰਦਾ, ਝਾੜੂ ਸਾਰਿਆਂ ਦੇ ਘਰ 'ਚ ਮਿਲੂਗਾ। ਝਾੜੂ ਬੜੇ ਕਮਾਲ ਦੀ ਚੀਜ਼ ਹੁੰਦੀ ਆ। ਇਹ ਝਾੜੂ ਚਾਹੇ ਕੋਠੀ ਤੇ ਮਾਰਬਲ ਲੱਗਿਆ ਹੋਵੇ ਬਾਹਲਾ ਮਹਿੰਗਾ ਤੇ ਭਾਵੇਂ ਟੁੱਟੀਆਂ ਹੋਣ ਇੱਟਾਂ, ਝਾੜੂ ਦੋਨਾਂ ਤੇ ਫਿਰਦਾ ਤੇ ਪੂਰੇ ਘਰ ਦਾ ਕੋਨੇ ਕੋਨੇ ਤੋਂ ਗੰਦ ਕੱਢ ਕੇ ਝਾੜੂ ਸਾਰੇ ਗੰਦ ਨੂੰ ਘਰ ਤੋਂ ਬਾਹਰ, ਬਾਹਰ ਤੋਂ ਗਲੀ ਤੇ ਗਲੀ ਤੋਂ ਉਹ ਨੁੱਕੜ ਤੱਕ ਲੈ ਜਾਂਦਾ। ਸੋ ਆਮ ਆਦਮੀ ਪਾਰਟੀ ਨੂੰ ਜੇ ਤੂੰ ਝਾੜੂ ਆਖ ਰਿਹਾ, ਵਾਕਿਆ ਝਾੜੂ ਨੇ ਜਦੋਂ ਤੇਰੇ ਉੱਤੇ ਝਾੜੂ ਫੇਰਿਆ, ਤੇਰੇ ਮੂੰਹ ਤੋਂ, ਸਿਰ ਤੋਂ, ਤੇਰੇ ਪੂਰੇ ਤਨ ਬਦਨ ਤੋਂ ਲੈ ਕੇ, ਤੇ ਹੁਣ ਤੂੰ ਬਸ ਝਾੜੂ, ਹਾਏ ਹਾਏ ਝਾੜੂ, ਝਾੜੂ, ਹਾਏ ਹਾਏ ਝਾੜੂ, ਝਾੜੂ, ਬਸ ਝਾੜੂ ਝਾੜੂ ਕਰਨ ਲੱਗਿਆ ਹੋਇਆ, ਕਿਉਂਕਿ ਝਾੜੂ ਤੇਰੇ ਦਿਲ ਦਿਮਾਗ 'ਚ, ਤੇਰੇ ਅੰਤਰ ਆਤਮਾ ਦੇ ਵਿੱਚ ਝਾੜੂ ਸਮਾ ਚੁੱਕਿਆ। ਤੇ ਤੂੰ ਲੋਕਾਂ ਨੂੰ ਕਹਿ ਰਿਹਾ ਕਿ ਹੁਣ ਵੋਟ ਲੈਣ ਆਉਣਗੇ ਤਾਂ ਝਾੜੂ ਲੈ ਕੇ ਖੜ ਜਾਓ। ਤੂੰ ਬਹੁਤ ਵੱਡਾ ਜੋਕ ਮਾਰ ਰਿਹਾ। ਝਾੜੂ ਲੈ ਕੇ ਖੜਨਗੇ ਉਹ ਜਦ ਤੂੰ ਜਾਏਂਗਾ ਵੋਟਾਂ ਲੈਣ, ਉਦੋਂ ਝਾੜੂ, ਮੈਨੂੰ ਨਹੀਂ ਪਤਾ, ਉਹ ਤਾਂ ਲੋਕ ਡਿਸਾਈਡ ਕਰਨਗੇ, ਤੇਰੇ ਗਲਾਂ 'ਚ ਝਾੜੂ ਦਾ ਹਾਰ ਪਾਉਣਗੇ, ਤੇਰੇ ਪਿੱਛੇ ਝਾੜੂ ਟੰਗਣਗੇ, ਪਿੱਛੇ ਝਾੜੂ ਫਿਕਸ ਕਰਕੇ ਫਿਰ ਤੂੰ ਤੁਰੇਂਗਾ, ਝਾੜੂ ਆਪੇ ਸਾਰੀ ਗਲੀ ਗਲੀ ਨਾਲ, ਜਿਹੜਾ ਕਹਿੰਦੇ ਨੇ ਬੋਕਰ, ਸਾਰਾ ਝਾੜੂ ਏਦਾਂ ਵੱਜਦਾ ਜਾਊਗਾ ਗਲੀ ਦੇ ਵਿੱਚ। ਸੇ ਫਿਰ ਜਨਾਨੀ ਤੇਰੀ ਬਹੁਤ ਖੁਸ਼ ਹੋ ਰਹੀ ਹੈ ਝਾੜੂ ਨਾਮ ਤੇ, ਜਿੱਦਾਂ ਸੀਐਮ ਬਣੀ ਪਈ ਹੈ ਬਸ ਪੰਜਾਬ ਦੀ, ਚੱਕੀਆਂ ਤੇ ਫੁੱਲੀਆਂ ਨਾਸਾਂ, ਸੀਐਮ ਬਣੀ ਪਈ ਹੈ ਬਸ ਪੰਜਾਬ ਦੀ, ਐਦਾਂ ਖੁਸ਼ ਹੋ ਰਹੀ ਹੈ। ਯਾਰ, ਤੁਸੀਂ ਕਿਹੜੇ ਮੂੰਹ ਨਾਲ ਸਪੀਚ ਦਿੰਦੇ ਹੋ ਯਾਰ? ਇੰਨਾ ਲੁੱਟਿਆ ਹੈ ਤੁਸੀਂ ਪੰਜਾਬ ਨੂੰ, ਖਾ ਗਏ ਹੋ। ਬਿਲੀਅਨ ਦੇ ਹਿਸਾਬ ਨਾਲ ਪ੍ਰਾਪਰਟੀ ਸਵਿਸ ਬੈਂਕ 'ਚ ਤੁਹਾਡੇ ਅਕਾਊਂਟ ਹੈ। ਮੈਂ ਕਹਿੰਦੀ ਬੇਸ਼ੁਮਾਰ ਦੌਲਤ ਹੈ। ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਖਾ ਗਿਆ, ਉਹਨੇ ਤਾਂ ਹਾਲੇ ਖਾਧਾ ਹੀ ਨਹੀਂ। ਚਲੋ ਮੰਨ ਲਓ, ਮੈਂ ਇੱਕ ਗੱਲ ਮੰਨਦੀ ਕਿ ਦੁਨੀਆ ਦੇ ਵਿੱਚ ਕੋਈ ਵੀ ਇਮਾਨਦਾਰ ਨੇਤਾ ਹੋ ਹੀ ਨਹੀਂ ਸਕਦਾ। ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ। ਚਲੋ ਜੇ ਕੋਈ ਬੰਦਾ 100 ਵਿੱਚੋਂ 20% ਖਾਊਗਾ, 80 ਤਾਂ ਪੰਜਾਬ ਤੇ ਲਾਊਗਾ। ਕਮਬਖਤੋ ਬਾਦਲੋ, ਤੁਸੀਂ ਤਾਂ 80 ਕੀ, ਤੁਸੀਂ ਤਾਂ 90 ਖਾਧਾ ਤੇ 10 ਪੰਜਾਬ ਤੇ ਲਾਇਆ।
ਹੁਣ ਗੱਲ ਕਰੋ। ਸੋ ਝਾੜੂ ਬੜੀ ਕਰਾਮਾਤ ਚੀਜ਼ ਹੈ ਝਾੜੂ। ਵੱਡੀ ਕੋਠੀ ਹੋਵੇ ਤੇ ਛੋਟੀ ਹੋਵੇ, ਇਹਨੇ ਗੰਦ ਸਾਰਾ ਬਾਹਰ ਕੱਢਣਾ ਹੈ। ਸੋ ਹੁਣ ਝਾੜੂ ਫਿਰ ਰਿਹਾ ਹੈ, ਕਾਲੀ ਅਕਲ ਕੇ ਖਾਲੀ, ਇਹਨਾਂ ਤੇ ਝਾੜੂ ਫਿਰ ਰਿਹਾ ਹੁਣ ਚੰਗੀ ਤਰ੍ਹਾਂ, ਕਾਫੀਆਂ ਹੋਰ ਸਰਕਾਰਾਂ ਤੇ ਵੀ, ਹੋਰ ਪਾਰਟੀਆਂ ਤੇ ਫਿਰ ਰਿਹਾ। ਹੁਣ ਜਦੋਂ ਝਾੜੂ ਫਿਰ ਰਿਹਾ, ਝਾੜੂ ਦੇ ਨਾਲ ਜਿਹੜਾ ਕੂੜਾ ਕਰਕਟ ਏਦਾਂ ਬਾਹਰ ਆ ਰਿਹਾ, ਲੋਕ ਹੈਰਾਨ ਹੈ, ਇੰਨਾ ਕੂੜਾ, ਇੰਨਾ ਗੰਦ, ਕਹਿੰਦੇ ਮਾਈ ਗੌਡ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ। ਹੁਣ ਜਦੋਂ ਕੂੜਾ ਕਰਕਟ ਉਹ ਬਾਹਰ ਆ ਰਿਹਾ ਹੈ, ਪਰ ਜਿਨ੍ਹਾਂ ਤੇ ਝਾੜੂ ਫਿਰਿਆ, ਬਾਦਲਾਂ ਤੇ, ਸਭ ਤੋਂ ਪਹਿਲਾਂ ਬਾਦਲਾਂ ਨੰਬਰ ਲੱਗਿਆ ਇਹਨਾਂ ਦਾ, ਦੁਖਬੀਰ ਦਾ। ਹੁਣ ਦੁਖਬੀਰ ਐਂ ਖੜਾ ਹੈ ਵੀ ਇਹਨੇ ਤਾਂ ਸਾਰਾ ਕੂੜਾ ਕੜਾ ਕੱਢਤਾ। ਕੂੜਾ ਉਹਦਾ ਕੂੜਾ ਸੀ, ਉਹਦੀ ਕਾਲੀ ਪ੍ਰਾਪਰਟੀ, ਉਹਦਾ ਕਾਲਾ ਧਨ। ਆਮ ਆਦਮੀ ਨੇ ਬਿਲਕੁਲ ਸਹੀ ਨਿਸ਼ਾਨ ਰੱਖਿਆ, ਝਾੜੂ। ਯਾਦ ਹੈ ਜਦੋਂ ਛੋਟੇ ਹੁੰਦੇ ਸੀ, ਗੱਲਾਂ ਸੁਣਦੇ ਸੀ, ਗੁਆਂਢੀਆਂ ਦੇ ਘਰੋਂ ਗੱਲਾਂ ਆ ਗਈਆਂ, ਕਿਤੋਂ ਰਿਸ਼ਤੇਦਾਰਾਂ ਦੇ, ਫਲਾਨੀ ਜਨਾਨੀ ਨੇ ਝਾੜੂ ਨਾਲ ਅੱਜ ਘਰ ਵਾਲਾ ਕੁੱਟਿਆ ਆਪਣਾ। ਬੜੀ ਕਮਾਲ ਦੀ ਚੀਜ਼ ਹੈ ਝਾੜੂ। ਫਲਾਨੀ ਜਨਾਨੀ ਨੇ ਸੱਸ ਕੁੱਟਤੀ ਝਾੜੂ ਨਾਲ ਜੀ, ਸੱਸ ਨੇ ਨੂੰਹ ਕੁੱਟਤੀ ਝਾੜੂ ਨਾਲ। ਬੜੀ ਕਮਾਲ ਦੀ ਚੀਜ਼ ਹੈ ਝਾੜੂ। ਹੁਣ ਥੋੜੇ ਕੁ ਦਿਨ ਤੱਕ ਨਿਊਜ਼ ਆਊਗੀ ਕਿ ਹਰਸਿਮਰਤ ਕੌਰ, ਬੀਬੀ ਹਰਸਿਮਰਤ ਕੀ, ਹਰਸਿਮਰਤ ਕੀ ਯਾਰ, ਇਹਦਾ ਨਾਂ ਵੀ ਏਡਾ ਟੇਢਾ ਜਿਹਾ, ਕੌਰ ਨੇ ਆਪਣਾ ਦੁੱਖ ਵੀਰ ਕੁੱਟਤਾ। ਕਿਉਂ? ਫੜਿਆ ਗਿਆ ਸੀ ਕਿਸੇ ਨਾਲ, ਤਾਂ ਕੁੱਟਤਾ। ਕੁੱਟਿਆ ਵੀ ਕਿਹਦੇ ਨਾਲ ਪਤੰਦਰ ਦੀ ਨੇ? ਝਾੜੂ।